ਪ੍ਰਸ਼ਾਸਨ ਖਿਡੌਣੇ ਖੇਡੇ ਕਿਉਂ ਕਰ ਰਿਹਾ? ਕਿਉਂ ਸਾਡੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ? ਕਿਉਂ ਨਹੀਂ ਇਸ ਗੱਲ ਤੇ ਗੌਰ ਕੀਤੀ ਜਾ ਰਹੀ? ਅਸੀਂ ਕੋਈ ਪਸ਼ੂ ਆ? ਅਸੀਂ ਕੀ ਆ? ਅਸੀਂ ਪਸ਼ੂ ਆ? ਅਸੀਂ ਬੰਦੇ ਆ ਯਾਰ। ਸਾਡੀ ਕਿਉਂ ਨਹੀਂ ਗੱਲ ਸੁਣੀ ਜਾ ਰਹੀ? ਖੜ ਜਾ ਯਾਰ ਮੌੜਾ, ਇਹ ਨਹੀਂ ਗੱਲ ਸੁਣਦੀ ਯਾਰ। ਮੈਂ ਮਾਰਚ ਕਰੂੰਗਾ, ਮੈਨੂੰ ਮਾਰਨਾ ਜੋ ਕਰਨਾ ਮੈਨੂੰ ਕਰ ਦੋ। ਮੈਂ ਜਾਨ ਤਲੀ ਤੇ ਧਰ ਕੇ ਚੱਲਿਆ। ਅਸੀਂ ਏਡੀਸੀ ਨੂੰ ਦੇਵਾਂਗੇ, ਅਸੀਂ ਡੀਸੀ ਨੂੰ ਮੰਗ ਪੱਤਰ ਦੇਵਾਂਗੇ। ਨਹੀਂ ਯਾਰ, ਇਹ ਗੱਲ ਨਹੀਂ ਹੈਗੀ ਯਾਰ, ਇਹ ਗੱਲ ਨਹੀਂ ਹੈਗੀ। ਮੇਰਾ ਕੋਈ ਵੀ ਬੰਦੇ ਨਹੀਂ, ਮੈਂ ਨਹੀਂ ਗੱਲ ਮੰਨਣੀ, ਮੈਂ ਨਹੀਂ ਗੱਲ ਮੰਨਦਾ ਕਿਸੇ ਦੀ। ਮੈਂ ਕਿਸੇ ਦੀ ਗੱਲ ਮੈਂ ਨਹੀਂ ਮੰਨਦਾ। ਮੇਰਾ ਜਿਹੜਾ ਨੁਕਸਾਨ ਹੁੰਦਾ ਹੋ ਜਾਣ ਦੇ, ਮੈਨੂੰ ਛੱਡ ਦੇ ਅੰਦਰ, ਛੱਡ ਦੇ, ਮੈਂ ਮਾਰਚ ਕਰੂੰਗਾ।
ਜਿਹੜਾ ਛੱਡ ਕੇ ਜਾਵੇ ਉਹ।
ਕਿਉਂ ਇਸ ਗੱਲ ਨੂੰ? ਮੈਂ ਕਿਸੇ ਦੀ ਗੱਲ ਨਹੀਂ ਮੰਨਣੀ ਮੌੜ, ਮੇਰੇ ਤੇ ਕੋਈ ਬੰਦਾ ਇਸ ਚੀਜ਼ ਦਾ ਪ੍ਰੈਸ਼ਰ ਨਾ ਪਾਵੇ। ਮੈਂ ਮਾਰਚ ਕਰੂੰਗਾ ਤੇ ਮੈਂ ਉਹ ਫੁੱਦੂ ਲੀਡਰ ਥੋੜੂ ਆ, ਮੈਂ ਵਿਕਾਊ ਥੋੜੂ ਆ, ਮੈਂ ਵਿਕ ਜੂੰਗਾ? ਮੈਂ ਵਿਕਾਊ ਆ? ਮੈਨੂੰ ਖਰੀਦਣਾ ਚਾਹੁੰਦੇ ਹੋ ਤੁਸੀਂ? ਨਹੀਂ ਯਾਰ, ਮੈਂ ਵਿਕਾਊ ਨਹੀਂ ਹੈਗਾ, ਮੈਂ ਵਿਕਾਊ ਆ?
ਮੇਰੀ ਗੱਲ ਸੁਣ।
ਨਹੀਂ ਯਾਰ, ਇੱਕ ਮਿੰਟ ਖੜ ਜਾ ਯਾਰ, ਮੈਂ ਕੋਈ ਗਲਤ ਬੋਲਿਆ ਯਾਰ? ਇੱਕ ਮਿੰਟ ਖੜ ਜਾ ਯਾਰ, ਮੈਂ ਮਰ ਜੂੰਗਾ ਅੱਜ ਯਾਰ, ਮੈਂ ਜੋ ਮਰਜ਼ੀ ਹੋ ਜਾਏ, ਮੈਂ ਤੇ ਬੁਲਾਉਂਗਾ ਡੀਸੀ ਸਾਹਿਬ ਨੂੰ, ਨਹੀਂ ਮੈਂ ਮਾਰਚ ਸ਼ੁਰੂ ਕਰੂੰਗਾ। ਮੇਰੇ ਤੇ ਪਲੀਜ਼ ਮੌੜ, ਮੇਰੇ ਤੇ ਦਬਾਅ ਨਾ ਪਾ ਬਾਈ, ਮੈਂ ਤੇਰੀ ਸਾਰੀ ਉਮਰ ਸਤਿਕਾਰ ਕਰਦਾ ਹਾਂ। ਤੂੰ ਮੇਰਾ ਵੱਡਾ ਭਾਈ ਆ, ਤੂੰ ਮੇਰਾ ਭਾਈ ਆ, ਮੈਂ ਕਰੂੰਗਾ ਮਾਰਚ ਸ਼ੁਰੂ। ਹੁਣ ਜਿਹੜਾ ਕੋਈ ਫੜਦਾ ਫੜ ਲੈ ਸਰਕਾਰ। ਮੈਂ ਗਲਤ ਕਰ ਰਿਹਾ ਕੁਛ? ਮੈਨੂੰ ਦੱਸੋ ਜੇ ਮੈਂ ਗਲਤ ਕਰ ਰਿਹਾ। ਇੱਕ ਮਿੰਟ ਮੌੜ ਸਾਹਿਬ, ਇੱਕ ਮਿੰਟ ਬਾਈ, ਪਲੀਜ਼ ਯਾਰ, ਖੜਦਾ ਯਾਰ, ਮੈਂ ਗਲਤ ਕਰ ਰਿਹਾ ਕੋਈ ਯਾਰ? ਮੈਂ ਗਲਤ ਕਰ
ਗੁਰਦੁਆਰੇ ਆਏ ਸੀ ਬਾਈ ਹੁਣਾਂ ਕੋ। ਆਹ ਏਜੰਟ ਆ, ਠੱਗ ਏਜੰਟ, ਇਹਨਾਂ ਨੇ ਸਾਡੇ 28 ਲੱਖ ਰੁਪਏ ਦੇਣਾ ਹੈਗਾ। ਇਹ ਭੈਣ ਆ, ਇਹ ਏਜੰਟ ਆ, ਇਹ ਸਿੱਧੀਆਂ ਧਮਕੀਆਂ ਦਿੰਦੀ। ਹੁਣ ਬਾਈ ਹੁਣੀ ਵੀ ਗੱਲ ਕੀਤੀ ਆ, ਇਹਨਾਂ ਨੂੰ ਵੀ ਸਿੱਧਾ ਬਹਿਸ ਕਰਦੇ ਆ। ਇਹ ਜਲੰਧਰ ਦੇ ਆ, ਮਾਡਲ ਟਾਊਨ, ਮਿਸਟਰ ਵੀਜ਼ਾ ਕਰਕੇ ਸਿਕੰਦਰ ਸਿੰਘ ਕਟੋਚ ਇਹਦੇ ਭਰਾ ਦਾ ਨਾਂ ਆ, ਇਹਦਾ ਨਾਂ ਹੈਗਾ ਪੂਰਬਾ ਕਟੋਚ। ਇਹ ਪੂਰਾ ਸਾਨੂੰ ਧਮਕੀ ਦਿੰਦੇ ਆ। ਸਾਨੂੰ 2 ਸਾਲ ਹੋ ਗਏ ਆ, ਫੇਕ ਵੀਜ਼ੇ ਦਿੱਤੇ ਹੋ ਆ, ਕੰਪਲੇਂਟਾਂ ਦਿੱਤੀਆਂ। ਦਫ਼ਤਰ ਹੈਗਾ, ਇਹੀ ਬਹਿੰਦੀ ਆ। ਮਿਸਟਰ ਵੀਜ਼ਾ ਦੇ ਨਾਂ ਤੇ ਦਫ਼ਤਰ ਹੈ ਇਹਦਾ।
ਮਾਡਲ ਟਾਊਨ ਗੀਤਾ ਮੰਦਿਰ ਦੇ ਸਾਹਮਣੇ ਆ।
ਦਫ਼ਤਰ ਦਾ ਨਾਮ ਬੋਲੋ ਇਹਨਾਂ ਦਾ।
ਮਿਸਟਰ ਵੀਜ਼ਾ ਕਰਕੇ ਇਨਫਿਨਿਟੀ ਮਾਲ, ਇਹ ਮਾਡਲ ਟਾਊਨ ਜਲੰਧਰ, ਗੀਤਾ ਮੰਦਿਰ ਦੇ ਸਾਹਮਣੇ ਆ, ਆਪੋਜ਼ਿਟ, ਸੈਕੰਡ ਫਲੋਰ ਤੇ।
ਜੇ ਨਾ ਤੁਹਾਡੇ ਪੈਸੇ ਮੁੜੇ, ਕੀ ਕਰੋਗੇ ਤੁਸੀਂ?
ਫਿਰ ਭਾਜੀ ਆਤਮ ਹੱਤਿਆ ਹੀ ਕਰਾਂਗੇ, ਫਿਰ ਕਰਨਾ ਹੋਰ ਕੀ। ਸਾਡੇ ਤਾਂ ਮੇਰੀ ਮਦਰ ਦੀ ਡੈਥ ਹੋ ਗਈ ਆ 28 ਤਰੀਕ ਨੂੰ।
ਇਹਦੇ ਕਰਕੇ?
ਇਹਦੇ ਕਰਕੇ ਹੀ ਟੈਨਸ਼ਨ 'ਚ। ਇਹਨੂੰ ਇੰਨੀ ਉਹ ਕੀਤੀ ਆ,
ਪੈਸੇ। ਆ ਜੱਟ ਆ ਜਿਹੜੀ ਦਿਖਾਈ ਇਹਨੇ ਫੋਟੋ, ਆ ਗੰਜਾ ਜਿਹਾ।
ਹਾਂ, ਇਹ ਇਹਦਾ ਭਰਾ ਆ, ਇਹ ਭੈਣ ਆ।
ਆਹ ਕੁੜੀ ਕਰਕੇ ਤੁਹਾਡੀ ਮਾਂ ਦੀ ਡੈਥ ਹੋ ਗਈ?
ਹਾਂਜੀ, ਇਹਨਾਂ ਕਰਕੇ ਡੈਥ ਹੋਈ ਆ।
ਨਹੀਂ, ਮੰਨ ਲਓ ਜੇ ਨਹੀਂ ਦਿੱਤੇ, ਅੱਗੇ ਕੀ ਕਰਨਾ ਤੁਸੀਂ?
ਫੇਰ ਭਾਜੀ ਸਾਡੇ ਘਰ ਦੀਆਂ ਦੇਖੋ, 30 ਤਰੀਕ ਤਾਈਂ ਸਾਨੂੰ ਟਾਈਮ ਦਿੱਤਾ ਆ ਉਹਨਾਂ ਨੇ। ਸਾਡੇ ਨੋਟਿਸ ਆਏ, ਮੇਰੀ ਗੱਡੀ ਵੀ ਲੈ ਗਏ, ਸਾਰਾ ਕੁਝ ਨੋਟਿਸ ਆਇਆ। ਫੇਰ ਬੰਦਾ ਕੀ ਕਰੂਗਾ? ਅੱਕਿਆ ਸੁਸਾਈਡ ਹੀ ਕਰੂਗਾ। ਠੀਕ ਆ।
ਸੁਸਾਈਡ ਤਾਂ ਕਾਹਨੂੰ ਕਰਨਾਗਾ।
ਕਰਕੇ ਹੁਣ ਬੜੀ ਆਸ ਲੈ ਕੇ ਅਸੀਂ ਅਖੀਰਲੀ ਭਾਨੇ ਸਿੱਧੂ ਭਾਜੀ ਕੋਲ, ਇਹਨਾਂ ਕੋਲ ਆਏ ਆ, ਤੇ ਉਮੀਦ ਹੈਗੀ ਆ ਹੱਲ ਹੋਊਗਾ, ਬਸ ਇਹੀ ਆਸ ਲੈ ਕੇ
ਆਹ ਦੇਖ ਲਓ ਬਾਈ, ਕਿੰਨੇ ਦੁਖੀ ਨੇ ਲੋਕ ਆ, ਦਿਖਾ ਦੇ ਇੱਧਰ ਮਾੜਾ ਜਿਹਾ ਹਨਾ, ਠੱਗ ਠੱਗ ਬੈਠੇ ਨੇ।
ਡਰਦਾ ਹੀ ਨਹੀਂ ਕਿਸੇ ਤੋਂ ਵੀ, ਉਹ ਕਹਿੰਦਾ ਜਿੱਥੋਂ ਮਰਜ਼ੀ ਚੱਲ ਜਾਓ ਤੁਸੀਂ।
ਆ ਲੈ।
I am editor in chief from Adventure Channel. Sir, ਇੱਥੇ ਇੱਕ ਮਿੰਟ ਵੀਰੇ, ਜਿੰਨੇ ਇੱਥੇ ਲੋਕ ਪਹੁੰਚੇ ਨੇ, ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਆਏ ਹੈਗੇ ਆ, CrPC ਦੇ ਤਹਿਤ ਤੇ BNS ਦੇ ਤਹਿਤ ਇਹ ਪ੍ਰੋਵੀਜ਼ਨ ਹੈਗੀ ਹੈ ਕਿ ਤੁਸੀਂ ਰੈਕਮੈਂਡ ਕਰ ਸਕਦੇ ਹੋ ਬਾਕੀ ਜ਼ਿਲ੍ਹਿਆਂ ਨੂੰ। ਕੀ ਤੁਸੀਂ ਜਿਹੜੇ ਲੋਕ ਇੱਥੇ FIR ਲੈ ਕੇ ਆਏ ਨੇ ਜਾਂ ਕੰਪਲੇਂਟਸ ਲੈ ਕੇ ਆਏ ਨੇ, ਉਹਦੇ ਲਈ ਤੁਸੀਂ ਕੀ ਕਰੋਗੇ? ਔਰ ਸੈਕੰਡਲੀ ਸਰ, ਇਹ ਵੀ ਹੈਗਾ ਵਾ ਕਿ ਕੀ ਜ਼ੀਰੋ FIR ਹੋ ਸਕਦੀ ਹੈ ਇਹਨਾਂ ਦੀਆਂ ਜਿਹੜੀਆਂ ਕੰਪਲੇਂਟਸ ਹੈਗੀਆਂ ਨੇ ਉਹਨਾਂ ਦੇ ਉੱਤੇ?
ਮੈਂ ਦਿੱਤੀ ਹੋਈ ਹੈ ਜੀ, ਮੇਰੀ ਤਾਂ ਕੰਪਲੇਂਟ।
ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਆਪਣੇ ਘਰ 'ਚ ਸਾਰਿਆਂ ਦੇ ਬਜ਼ੁਰਗ ਸਿਆਣੇ ਹੁੰਦੇ ਆ, ਪਰ ਜੇ ਜਵਾਕ ਨੂੰ ਭੁੱਖ ਲੱਗੀ ਹੈ, ਪਹਿਲਾਂ ਮਾਂ ਕੋਲ ਹੀ ਜਾਂਦਾ। ਸੋ ਮੇਰੀ ਇੱਕ ਮਿੰਟ ਰਿਕੁਐਸਟ ਹੈਗੀ ਆ, ਜੇ ਆਪਾਂ DC madam ਤਾਂ ਦੇਖੋ ਇੱਥੇ ਹੀ ਨੇ, ਤੁਹਾਡੇ ਆਗੂ ਵੀ ਇੱਥੇ ਹੀ ਨੇ, ਪਰ ਜਿਹੜੇ ਸਾਡੇ ਪੱਧਰ ਤੇ ਕਰਨ ਵਾਲੇ ਕੰਮ ਜਿਹੜੇ ਹੈਗੇ ਨੇ, ਪਹਿਲਾਂ ਵੀ ਹੋ ਰਹੇ ਨੇ, ਅੱਗੇ ਵੀ ਹੋਣਗੇ। ਜੇ ਆਪਾਂ ਆਗੂਆਂ ਨੂੰ ਲਾਇਆ, ਆਗੂਆਂ ਤੱਕ ਆਪਣੀ ਗੱਲ ਪਹੁੰਚਾਓ। ਜੇ ਆਗੂਆਂ ਦੀ ਗੱਲ ਤੋਂ ਬਾਅਦ ਨਹੀਂ ਹੁੰਦਾ, ਡੈਮੋਕ੍ਰੇਸੀ ਹੈ, ਪੀਸਫੁਲ ਪ੍ਰੋਟੈਸਟ ਹੈ, ਕਿਸ ਤਰੀਕੇ ਦਾ ਪ੍ਰੋਟੈਸਟ ਹੈ, ਉਹ ਸਾਰਿਆਂ ਨੂੰ ਹੱਕ ਪਤਾ ਨੇ। ਬਟ ਜਦ ਆਪਾਂ ਆਏ ਆ, ਸਾਡੀ ਵੀ ਮਰਿਆਦਾ ਰੱਖੀ ਜਾਵੇ, ਸਾਡੀ ਗੱਲ ਸੁਣੀ ਜਾਵੇ, ਸਾਡੇ ਰਾਹੀਂ ਚੱਲਿਆ ਜਾਵੇ। ਜਿਹੜੇ ਕਾਨੂੰਨ ਕਰਨ ਨੂੰ ਚੇਂਜ ਵਾਲੀ ਗੱਲ ਹੈ, ਉਹ ਤੁਹਾਨੂੰ ਪਤਾ ਹੀ ਹੈ, ਉਹ ਸਰਕਾਰਾਂ ਲੈਵਲ ਤੇ ਹੋਣੀ ਹੈ। DC madam ਦੇ ਰਾਹੀਂ SDM madam ਤੁਹਾਡੇ ਜ਼ਰੂਰ ਤੁਹਾਡਾ ਜਿਹੜਾ ਹੈਗਾ ਮੰਗ ਪੱਤਰ ਉੱਪਰਲੇ ਪੱਧਰ ਤੇ ਜ਼ਰੂਰ ਪਹੁੰਚਾਇਆ ਜਾਏਗਾ, ਤਾਂ ਕਿ ਉਹਨੂੰ ਗੌਰਿਆ ਜਾਵੇ ਤੇ ਉਸ ਦੇ ਉੱਪਰ ਸੋਧਿਆ ਜਾਵੇ ਜਿਹੜਾ ਕਾਨੂੰਨ ਹੈਗਾ। ਬਾਕੀ ਤੱਕ ਜਿਹੜੀ ਤੱਕ ਤੁਹਾਡੀ ਹੈਗੀ ਆ ਕਾਨੂੰਨ ਦੇ ਉੱਪਰ ਕਾਰਵਾਈ ਕਰਨ ਦੀ ਮੇਰੀ ਬੇਨਤੀ ਆ, ਜਿੱਥੇ ਇੰਨੀ ਕਾਰਵਾਈ ਹੋਈ ਹੈ, ਬਾਕੀਆਂ ਦੇ ਵੀ ਹੋਊਗੀ। ਜੇ ਕੁਝ ਏਜੰਟਾਂ ਦੇ ਆਏ ਆ, ਉਹੀ ਏਜੰਟਾਂ ਦੇ ਜੇ ਆਪਾਂ ਕਾਰਵਾਈ ਹੋਈ ਹੈ, ਇੱਥੇ ਇਕੱਠੇ ਹੋਏ ਆ। ਪੈਸੇ ਕਿਸੇ ਦੇ ਕਿੰਨੀ ਛੇਤੀ ਕਢਵਾਉਣੇ, ਨਹੀਂ ਕਢਵਾਉਣੇ, ਉਹਦਾ ਤਰੀਕਾ ਹੁੰਦਾ, ਉਹਨੂੰ ਟਾਈਮ ਲੱਗਦਾ। ਉਹ ਆਪਾਂ ਲੱਗੇ ਹੋਏ ਆ, ਸਾਰੇ ਪੂਰਜੋਰ ਕੋਸ਼ਿਸ਼ ਕਰ ਰਹੇ ਆ ਔਰ ਜ਼ਰੂਰ ਸਾਰਿਆਂ ਦੇ ਦਵਾਏ ਜਾਣਗੇ। ਜੇ ਅੱਜ ਪੈਸੇ ਪੈ ਰਹੇ, ਅੱਗੇ ਵੀ ਪੈਣਗੇ। ਬਾਕੀ ਤੁਸੀਂ ਸਾਡੇ ਕੋਲ, ਪੁਲਿਸ ਪ੍ਰਸ਼ਾਸਨ ਕੋਲ, ਸਿਵਲ ਡਿਪਾਰਟਮੈਂਟ ਕੋਲ ਆਪਣੀਆਂ ਸ਼ਿਕਾਇਤਾਂ ਲੈ ਕੇ ਆਓ। ਜਿਵੇਂ ਕਿ ਭਾਨਾ ਜੀ ਉਹਨਾਂ ਨੇ ਕਿਹਾ, ਉਹਦੇ ਤੇ ਜਿਹੜਾ ਨਹੀਂ ਉਹ ਸਹੀ ਕਰ ਰਿਹਾ ਹੈਗਾ, ਉਹਤੇ ਬੇਸ਼ੱਕ ਜ਼ਰੂਰ ਕਾਰਵਾਈ ਕੀਤੀ ਜਾਊਗੀ। ਤੀਜੀ ਗੱਲ ਜਿਹੜੀ ਇਹ ਕਹਿੰਦੇ ਜੀ ਵੀ ਹਰ ਦੂਜੇ ਤੀਜੇ ਮਹੀਨੇ ਦਫ਼ਤਰ ਬਦਲ ਲੈਂਦੇ ਨੇ, ਜਿੱਥੇ ਬਾਕੀ ਕਿਰਾਏਦਾਰਾਂ ਦੀ ਵੈਰੀਫਿਕੇਸ਼ਨ ਹੁੰਦੀ ਆ, ਆਪਾਂ ਵੀ ਇਸ ਚੀਜ਼ ਨੂੰ ਫੈਲਾਵਾਂਗੇ ਤੇ ਜਾਗਰੂਕਤਾ ਕਰਾਂਗੇ ਵੀ ਜਿਹੜਾ ਕਿਰਾਏਦਾਰ ਹੈ, ਉਹ ਕਿਸੇ ਨੂੰ ਵੀ ਦਫ਼ਤਰ ਦੇਣ ਤੋਂ ਪਹਿਲਾਂ ਦੇਖੇ ਵੀ ਕੀ ਅਗਲੇ ਕੋਲ ਲਾਇਸੈਂਸ ਹੈਗਾ, ਅਗਲਾ ਜਾਇਜ਼ ਸੈਂਟਰ ਚਲਾ ਰਿਹਾ ਕਿ ਨਹੀਂ ਚਲਾ ਰਿਹਾ, ਤਾਂ ਜੋ ਕੀ ਕਿ ਇੱਥੇ ਗਲਤ ਤੇ ਜਿਹੜੇ ਨਜਾਇਜ਼ ਜਿਹੜੇ ਸੈਂਟਰ ਉਹ ਨਾ ਖੁੱਲਣ। ਸੋ ਸਾਡੀ ਬੇਨਤੀ ਹੈ, ਤੁਸੀਂ ਜਿਹੜੇ ਆਪਣੇ ਮੇਨ ਮੇਨ ਬੰਦੇ ਆਣ, ਸਾਡੇ ਨਾਲ ਆਣ, ਭੈਣ ਜੀ ਹੁਣੀ SDM madam ਸਾਡੇ ਨਾਲ ਨੇ, ਤੁਹਾਡੇ ਪੂਰੀ ਗੱਲ ਸੁਣੀ ਜਾਊਗੀ ਤੇ ਉਹਦੇ ਉੱਤੇ ਜੋ ਵੀ ਕਾਰਵਾਈ ਹੈ ਅੱਗੇ ਜਿਹਨੂੰ ਜਿਹੜੇ ਸੰਬੰਧਿਤ ਆਪਣੇ ਅੱਗੇ ਭੇਜਣੀ ਹੈ, ਉਹਨਾਂ ਨੂੰ ਭੇਜਿਆ ਜਾਊਗਾ ਜੀ ਕਾਰਵਾਈ।
ਸਰ, ਜਵਾਬ ਤਾਂ।